ਜਗਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਮੇਲੇ ਤੋਂ ਆਉਂਦੇ ਹਾਂ ਉਹਨਾਂ ਦੇ ਵਿੱਚ ਕੋਈ ਹੈਵੀ ਵੇਟ ਜਿਹੜੀ ਗੱਡੀ ਵੱਜੀ ਆ ਉਹਦੇ ਨਾਲ ਜਿਹੜਾ ਲੜਕੀ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਮੈਂ ਤੇ ਮੇਰਾ ਬੱਚਾ ਮੈਂ ਘਰ ਆਈ ਗੱਡੀ ਚਾਲ ਕੇ ਜਿਹੜਾ ਅਸੀਂ ਫਰਾਰ ਹੋ ਗਏ ਹਾਂਜੀ ਉਹ ਫਰਾਰ ਹੋ ਗਿਆ ਇੱਕ ਇਹਨਾਂ ਦਾ ਛੋਟਾ ਬੱਚਾ ਸੀ ਗੁਰਪ੍ਰੀਤ 2 ਸਾਲ ਦਾ ਜੋਤੀ ਤੇ ਮੌਕੇ ਤੇ ਡੈਥ ਹੋ ਗਈ ਸੀ ਛੋਟੇ ਬੱਚੇ ਗੁਰਪ੍ਰੀਤ ਦੀ ਜਿਹੜੀ ਹਸਪੀਟਲ ਆ ਕੇ ਡੈਥ ਹੋਈ ਹੈ ਇਹਦੀ ਸਾਡੇ ਪਿੰਡ ਦਾ ਇੱਕ ਲੜਕਾ ਬਨੋਦ ਕੁਮਾਰ ਨਾਲ ਉਹਦੀ ਲੜਕੀ ਉਹਦੀ ਵਾਈਫ ਜਿਹੜੀ ਆ ਸੋਮਾ ਰਾਣੀ ਨਾਲ ਬੱਚਾ ਸੀ तकरीबन 2 ਸਾਲ ਦਾ ਜਿਹੜੇ ਆਪਣੇ ਕਿਸੇ ਜਗਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਮੇਲੇ ਤੋਂ ਆਉਂਦੇ ਹਾਂ ਉਹਨਾਂ ਦੇ ਵਿੱਚ ਕੋਈ ਹੈਵੀ ਵੇਟ ਜਿਹੜੀ ਗੱਡੀ ਵੱਜੀ ਆ ਕੋਈ ਦੱਸਣਯੋਗ ਆ ਵੀ ਟਰੱਕ ਵੱਡਾ ਟਰੱਕ ਜਿਹੜੀ 10 ਚੱਕੀ ਗੱਡੀ ਆ ਉਹਦੇ ਨਾਲ ਜਿਹੜਾ ਲੜਕੀ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਔਰ ਜਿਹੜਾ 2 ਸਾਲ ਦਾ ਬੱਚਾ ਸੀ ਉਹ ਜੇਰੇਲ ਆ ਜਿਹੜਾ ਸਰਕਾਰੀ ਹਸਪਤਾਲ ਲਿਆਂਦਾ ਗਿਆ ਰ ਇੱਥੇ ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਕੋਸ਼ਿਤ ਕੀਤਾ ਗਿਆ ਹਾਂਜੀ ਸਰ ਹਾਂਜੀ ਹਾਂਜੀ ਤੇ ਵਿਰੋਧਕੁਮਾਰ ਦੇ ਬੇਦ ਵਿੱਚ ਕਾਫੀ ਜਿੰਨੇ ਸੱਟਾਂ ਲੱਗੀਆਂ ਕੀ ਲੱਗਦਾ ਕਿ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ ਕਿ ਕੌਣ ਸੀ ਕ੍ਰ ਪ੍ਰਸ਼ਾਸਨ ਦੇ ਨਾਲ ਦੀ ਸਾਡੀ ਗੱਲ ਹੋ ਗਈ ਆ ਐਸਆਈ ਹਰਜੀਤ ਜੀ ਦੇ ਨਾਲ ਐਸਆਈ ਸਾਹਿਬ ਦੇ ਨਾਲ ਚੌਕੀ ਇੰਚਾਰਜਪਰਾ ਉਹਨਾਂ ਨੇ ਗੱਡੀ ਟਰੇਸ ਕਰ ਲਈਏ ਤੇ ਗੱਡੀ ਇਹਨਾਂ ਦੇ ਦੱਸਣ ਜਾਈ ਆਵੇ ਅਸੀਂ ਗੱਡੀ ਵਾਲਾ ਜਿਹੜਾ ਬੰਦਾ ਤਕਰੀਬਨ ਫੜ ਵੀ ਲਿਆ ਇਹ ਕੱਲ੍ਹ ਦੇ ਤੇ ਸੀ ਜਿਹੜੇ ਆਪਣੇ ਜਾ ਰਹੇ ਇਹ ਆਪਣੇ ਮੋਟਰਸਾਈਕਲ ਤੇ ਆ ਰਹੇ ਸੀ ਦੀ ਅਪਰਾ ਸਾਈਡ ਤੋਂ ਹਾਂਜੀ ਇਹ ਹਾਦਸਾ ਵਾਪਰ ਗਿਆ ਹਾਂਜੀ ਹਾਦਸਾ ਵਾਪਰ ਗਿਆ ਜੀ ਭਾਜੀ ਕੀ ਨਾਮ ਹੈ ਤੁਹਾਡਾ ਕੀ ਗੱਲਬਾਤ ਕਿੱਥੋਂ ਆਉਂਦੇ ਸੀ ਅੰਜਠੇਰਿਆਂ ਤੋਂ ਆਉਂਦੇ ਸੀ ਬਨੋਦ ਕੁਮਾਰ ਕੀ ਹੋਇਆ ਸੀ ਅਪਰੇ ਦੇ ਰਾਹ 'ਚ ਉਹ ਜੀ 1 ਵਜੇ ਤਾਂ ਸਾਈਡ ਮਿਲ ਗਈ ਆ ਦੂਸਰੀ ਵਾਰ ਸਾਈਡ ਲੱਣ ਲੱਗੇ ਸਾਈਡ ਨਹੀਂ ਮਿਲੀ ਜਿੱਦਾਂ ਇਹਨਾਂ ਨੇ ਵੀ ਬੋਟ ਰੱਕ ਪੁਝਾਇਆ ਹਾਂ ਹਾਂ ਸਾਈਡ ਦੋਨਾਂ ਨੇ ਨਹੀਂ ਦਿੱਤੀ ਹਾਂ ਹਾਂ ਤੇ ਮੈਂ ਹੌਲੀ ਵੀ ਬਹੁ ਕੀਤਾ ਜਦੋਂ ਪਹਿਲੀ ਵਾਰੀ ਹੋਈ ਐਦਾ ਹਮ ਹਮ ਤੇ ਬਾਜੀ ਹੁਣਾਂ ਨੇ ਸਾਈਡ ਨਹੀਂ ਮਿੰ ਦਿੱਤੀ ਤੇ ਜਦੋਂ ਗੱਡੀ ਆਵੇ ਬਹੁਤ ਤੇਜ਼ ਆ ਉਹ ਉਹ ਉੱਪਰ ਮਤਲਬ ਲੰਘ ਚੱਲਿਆ ਹੈਗਾ ਤੇ ਫੇਰ ਐਕਸੀਡੈਂਟ ਉੱਥੇ ਹੋ ਗਿਆ ਜੀ ਹਮ ਖਾਨਪੁਰ ਦੇ ਖਾਨਪੁਰ ਦੇ ਲੱਗ ਹਾਂ ਹਾਂ ਜੀ ਕਿੰਨੇ ਜਾਣੇ ਸੀ ਤੁਸੀਂ ਮੋਟ ਸਰ ਤੇ ਤਿੰਨ ਜਾਣੇ ਸੀਗੇ ਕੌਣ ਕੌਣ ਸੀ ਮੈਂ ਤੇ ਮੇਰਾ ਬੱਚਾ ਮੇ ਘਰ ਆ ਗਈ ਕੀ ਨਾਂ ਤੁਹਾਡੀ ਵਾਈਫ ਦਾ ਨਾ ਉਹਦਾ ਨਾ ਪੱਕਾ ਨਾ ਸੋਮਾ ਜੀ ਹਮ ਤੇ ਮੁੰਡੇ ਦਾ ਨਾ ਹੈਗਾ ਗੁਰਪ੍ਰੀਤ ਹਮ ਹਮ ਤੁਹਾਡੇ ਵੀ ਸਤਿਮੰਦ ਜੀ ਮੇਰੇ ਗੁੱਜੀਆਂ ਲੱਗੀਆਂ ਜੀ ਗੱਡੀ ਚਾਲ ਕੇ ਜਿਹੜਾ ਸੀ ਫਰਾਰ ਹੋ ਗਿਆ ਹਾਂਜੀ ਉਹ ਫਰਾਰ ਹੋ ਗਿਆ ਸਰ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਖਾਨਪੁਰ ਕਿੱਦਾਂ ਲੱਗਦੇ ਹਾਲਾਤ ਕੀ ਹੋਇਆ ਐਕਸੀਡੈਂਟ ਦਾ ਕਾਰਨ ਕੀ ਹੈ ਇਹ ਬਜ਼ਾਰੀਆ ਟੈਲੀਫੋਨੋਂ ਇਤਲਾ ਮਿਲੀ ਸੀ ਠੀਕ ਹੈ ਜੀ ਕਿ ਇੱਕ ਮੋਟਰਸਾਈਕਲ ਤੇ ਇੱਕ ਪਰਿਵਾਰ ਦੇ ਤਿੰਨ ਜੀ ਵਿਨੋਦ ਕੁਮਾਰ ਪੁੱਤਰ ਪ੍ਰੇਮ ਜੋਤੀ ਪਤਨੀ ਵਿਨੋਦ ਕੁਮਾਰ ਇੱਕ ਇਹਨਾਂ ਦਾ ਛੋਟਾ ਬੱਚਾ ਸੀ ਗੁਰਪ੍ਰੀਤ 2 ਸਾਲ ਦਾ ਇਹ ਆਪਣੇ ਮੋਟਰ ਤੇ ਸਵਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਜਠੇਰਿਆਂ ਦੇ ਮੇਲੇ ਤੋਂ ਵਾਪਸ ਗੰਨਾ ਪਿੰਡ ਨੂੰ ਜਾ ਰਹੇ ਸੀ ਜਿਨ੍ਹਾਂ ਦਾ ਖਾਨਪੁਰ ਪਿੰਡ ਦੇ ਨੇੜੇ ਪੁਲਨਰ ਦੇ ਲਾਗੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਅਸੀਂ ਮੌਕੇ ਤੇ ਆਏ ਸੀ ਜਿੱਥੇ ਜੋਤੀ ਕੀ ਮੌਕੇ ਤੇ ਡੈਥ ਹੋ ਗਈ ਸੀ ਛੋਟੇ ਬੱਚੇ ਗੁਰਪ੍ਰੀਤ ਦੀ ਜਿਹੜੀ ਹਸਪੀਟਲ ਆ ਕੇ ਡੈਥ ਹੋਈ ਹੈ ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਵਿਨੋਦ ਕੁਮਾਰ ਉਹ ਉਹਦੇ ਸੱਟਾਂ ਘੱਟ ਲੱਗੀਆਂ ਨੇ ਉਸ ਤੇ ਬਿਆਨ ਲੈ ਕੇ ਜੋ ਵੀ ਗੱਡੀ ਵਾਲੇ ਦੇ ਖਿਲਾਫ ਆ ਉਹ ਕਾਰਵਾਈ ਕੀਤੀ ਜਾਵੇਗੀ ਇਹ ਜਿਹੜਾ ਵੀਕਲ ਜਿਹੜਾ ਉਹ ਕੋਣ ਫੜਿਆ ਕੋਣ ਹੈ ਕਿੱਥੇ ਦਾ ਨਹੀਂ ਉਹਦੇ ਬਾਰੇ ਅਜੇ ਕੋਈ ਐਡਾ ਨਹੀਂ ਪਤਾ ਲੱਗਾ ਉੱਥੋਂ ਗੱਡੀ ਜਿਹੜੀ ਮੌਕੇ ਤੋਂ ਦੌੜ ਗਈ ਸੀ ਤੇ ਜਿਹੜੇ ਬਨੋਦ ਕੁਮਾਰ ਦੇ ਬਿਆਨ ਦੇ ਮੁਤਾਬਕ ਵੀ ਕਿਹੜਾ ਵਹੀਕਲ ਵਿੱਚ ਲੱਗਾ ਉਹਦੇ ਮੁਤਾਬਕ ਉਸ ਵਹੀਕਲ ਤੇ ਕਾਰਵਾਈ ਕੀਤੀ ਜਾਏਗੀ। ਕੋਈ ਸੀਸੀਟੀਵੀ ਕੈਮਰਾ ਨਹੀਂ ਉੱਥੇ ਨੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਹੈ ਕਿਉਂਕਿ ਉਹ ਸੜਕ ਨਹਿਰ ਤੇ ਕੋਈ ਵੀ ਆਲੇ ਦੁਆਲੇ ਬਸੋਂ ਨਹੀਂ ਹੈਗੀ। ਤੇ ਜਿਹੜੀਆਂ ਡੈਥ ਹੋਈਆਂ ਤੇ ਮੌਕੇ ਤੇ ਹੋਈਆਂ ਤਾਂ ਹਸਪੀਟਲਾਂ ਤੇ। ਜਿਹੜੀ ਲੜਕੀ ਜੋਤੀ ਹੈ ਇਹਦੀ ਬਨੋਦ ਕੁਮਾਰ ਦੀ ਵਾਈਫ ਉਹਦੀ ਡੈਥ ਮੌਕੇ ਤੇ ਹੋ ਗਈ ਸੀ। ਤੇ ਜਿਹੜਾ ਛੋਟਾ ਬੱਚਾ ਆ ਗੁਰਪ੍ਰੀਤ ਸਿੰਘ ਉਹਦੀ ਹਸਪੀਟਲ ਆ ਕੇ ਡੈਥ ਹੋਈ ਹੈ ਠੀਕ ਹੈ ਕੀ ਵਾਰਸਾਂ ਦੇ ਨਾਲ ਗੱਲਬਾਤ ਹੋ ਗਈ ਬਿਆਨ ਓਰਤਾਂ ਨੇ ਨਹੀਂ ਬਿਆਨ ਅਜੇ ਹੋਣੇ ਆ ਕਿਉਂਕਿ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਦਾ ਟ੍ਰੀਟਮੈਂਟ ਚੱਲ ਰਿਹਾ ਵਿਨੋਦ ਕੁਮਾਰ ਦਾ ਠੀਕ ਹੈ ਤੇ ਜਦੋਂ ਡਾਕਟਰ ਸਾਹਿਬ ਫਿੱਟ ਦੇਣਗੇ ਉਹਦੀ ਸਟੇਟਮੈਂਟ ਲੈ ਕੇ ਫਿਰ ਕਾਰਵਾਈ ਕਰਾਂਗੇ ਹਲੋ ਹਲੋ ਡਾਕਟਰ ਸਾਹਿਬ ਇੱਕ ਰੋਡ ਸਾਈਡ ਐਕਸੀਡੈਂਟ ਦੇ ਨਾਲ ਦੋ ਡੈੱਡ ਬੋਡੀਆਂ ਆ ਕਿੰਨੀ ਉਮਰ ਹੈ ਇਹਨਾਂ ਦੀ ਕਿੰਨੇ ਕੀ ਲੱਗਦਾ ਆ ਹਮ ਜੀ ਸਾਹਿਬ ਦੇ ਕੋਲ ਪਹਿਲਾਂ ਇੱਕ ਬੱਚੇ ਨੂੰ ਲੈ ਕੇ ਆਏ ਸੀ ਰੋਡ ਸਾਈਡ ਦੀ ਜਿਹੜੀ ਸਟੇਟ ਕੀਤੀ ਸੀ ਉਹਨਾਂ ਦੇ ਸਾਹਮਣੇ ਕਿ ਕਿ ਬੱਚੇ ਦੀ ਉਮਰ तकरीबन 2 ਸਾਲ ਦੀ ਸੀ 2 ਸਾਲ ਦੀ ਓਕੇ ਜੀ ਬੱਚੇ ਕਿੱਦਾਂ ਦੇ ਹਾਲ? ਬੱਚੇ ਬ੍ਰੋਡਰ ਡੈਡੀਸ ਰਿਜ਼ਲਟ ਕੋਲ ਸੀ ਬ੍ਰੋਡਰ ਡੈਡੀਸ ਇੱਕ ਲੇਡੀਸ ਵੀ ਆਈ ਆ ਹਾਂ ਜੀ ਇੱਕ ਪੁਲਿਸ ਵਾਲਾ ਉਹਨਾਂ ਨੇ ਖਬਰ ਉਹ ਬੋੜੀ ਜਨਮ ਕਰਾਈ ਜੀ ਲੇਡੀਸ ਵੀ ਉਹ ਵੀ ਐਕਸੀਡੈਂਟ ਨਾਲ ਹੋਵੇ ਕਿੰਨੀ ਉਮਰ ਹੋਣਾ ਜੀ ਲਗਭਗ 2.5 ਬੀਬਾਈ ਸਾਲ ਬੀਬਾਈ ਸਾਲ ਬੀਬਾਈ ਸਾਲ ਕੀ ਐਕਸੀਡੈਂਟ ਕਿਵੇਂ ਹੋਇਆ ਹਾਂ ਜੀ ਐਕਸੀਡੈਂਟ ਕਿਵੇਂ ਹੋਇਆ ਗਿਆ ਹੈ ਹਾਂ ਇੱਥੇ ਦੇਣ ਵਾਲੇ ਪਤਾ ਕੁਛ ਪੰਡਿਤ ਅਮਕੇਸ਼ ਸ਼ਰਮਾ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज बादशाह ਹਰ ਸਮੱਸਿਆ ਦਾ ਗਰੰਟੀ ਨਾਲ ਹੱਲ ਦਾਨ ਕਰਵਾਓ ਬਿਸ਼ਕਲ ਕਰਨਾ ਜਾਂ ਤਲਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪੀਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿਣੇ ਤੋਂ ਬਾਅਦ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਹੱਲ ਲਈ ਇੱਕ ਵਾਰ ਜਰੂਰ ਫੋਨ ਕਰੋ